ਮਗਰ ਜਿੰਨਾ ਸਨਮਾਨ, ਜਿੰਨੇ ਸਨਮਾਨ ਸਮਾਰੋਹ, ਜਿੰਨੇ ਸਵਾਗਤ ਸਮਾਰੋਹ ਇਸ ਕਮੇਟੀ ਦੇ ਇਸ ਵੇਲੇ ਹੋ ਰਹੇ ਨੇ 25 ਜੂਨ 2025 ਤੋਂ ਬਾਅਦ, ਇੰਨੇ ਸ਼ਾਇਦ ਕਿਸੇ ਦੇ ਨਹੀਂ ਹੋਏ।
ਅਮਿਤ ਮਹਾਜਨ ਜੀ, ਤੁਸੀਂ ਵੀ ਇੱਕ ਚੈਨਲ ਚਲਾਉਂਦੇ ਹੋ, ਮੈਂ ਵੀ ਸੋਸ਼ਲ ਮੀਡੀਆ ਤੇ ਹੈਗਾ। ਮੈਂ ਪਿਛਲੇ ਹਫਤੇ 10 ਦਿਨ ਤੋਂ, ਜਦ ਤੋਂ ਉਹਨੂੰ ਦੁਬਾਰਾ ਰੇਖਾ ਗੁਪਤਾ ਨੇ ਪ੍ਰਧਾਨ ਬਣਾਇਆ, ਕਿਉਂਕਿ ਪੰਥ ਪ੍ਰਮਾਣਿਤ ਪ੍ਰਧਾਨ ਨਹੀਂ ਹੈ ਉਹ, ਪੰਥ ਨੇ ਪ੍ਰਧਾਨ ਨਹੀਂ ਬਣਾਇਆ ਉਹਨੂੰ, ਰੇਖਾ ਗੁਪਤਾ ਨੇ ਪ੍ਰਧਾਨ ਬਣਾਇਆ। ਉਹਦੀ ਪਰਚੀ ਰੇਖਾ ਗੁਪਤਾ ਦੇ ਦਫ਼ਤਰ ਚੋਂ ਨਿਕਲਦੀ ਹੈ। ਉਸ ਦੇ ਬਾਅਦ ਅੱਜ ਮੈਨੂੰ ਹਰਮੀਤ ਸਿੰਘ ਕਾਲਕਾ ਇਹ ਦੱਸ ਦੇ ਜਾਂ ਤੁਸੀਂ ਦੱਸ ਦਿਓ, ਜਦੋਂ ਤੁਸੀਂ ਕੁਐਸਚਨ ਕੀਤਾ, ਕੋਈ ਵੀ ਪੰਥ ਦਾ ਨੁਮਾਇੰਦਾ, ਕੋਈ ਵੀ ਪੰਥਕ ਹਸਤੀ, ਭਾਵੇਂ ਅਸੀਂ ਦਿੱਲੀ ਦੀ ਗੱਲ ਕਰ ਲਈਏ, ਭਾਵੇਂ ਪੰਜਾਬ, ਦੇਸ਼ ਭਰ ਦੀ ਗੱਲ ਕਰ ਲਈਏ, ਕਿਸੇ ਨੇ ਹਰਮੀਤ ਸਿੰਘ ਕਾਲਕੇ ਨੂੰ ਵਧਾਈ ਦਿੱਤੀ ਹੈ ਸਵਾਏ ਉਹਦੇ ਜਿਹੜੇ ਚੇਲੇ ਚਪਾਟੇ ਆ ਕੇ ਉਹਨੂੰ ਸਰੋਪਾ ਪਾ ਰਹੇ ਆ? ਜਿਹੜੀ ਮੇਰੇ ਕੋਲ ਅਪਡੇਟ ਹੈ, ਉਹਨਾਂ ਨੇ ਮੈਂਬਰ ਨੂੰ ਇਸ ਕਰਕੇ ਆ ਕੇ ਵੀ ਆਪਣੇ ਇਲਾਕੇ 10 ਬੰਦੇ ਲੈ ਕੇ ਆ, ਅਗਰ ਚੈੱਕ ਲੈਣਾ ਤੇ ਅਗਰ ਬੱਸ ਲੈਣੀ ਹੈ ਤੇ, ਸਵਾਏ ਤੇ। ਮੈਨੂੰ ਇਹ ਦੱਸ ਦਿਓ, ਕੋਈ ਵੀ ਪੰਥਕ ਹਸਤੀ ਕੀ ਹਰਮੀਤ ਕਾਲਕੇ ਨੂੰ ਸਰੋਪਾ ਪਾ ਕੇ ਆਈ ਹੈ? ਕੀ ਕੋਈ ਵੀ ਪੰਥਕ ਹਸਤੀ ਨੇ ਹਰਮੀਤ ਕਾਲਕੇ ਨੂੰ ਵਧਾਈ ਦਿੱਤੀ ਹੈ? ਮੈਨੂੰ ਦੱਸ ਦਿਓ, ਕੋਈ ਵੀ ਦਿੱਲੀ ਦੀ ਸਿੰਘ ਸਭਾ ਗਈ ਹੈ?